ਅੱਜ ਅਸੀਂ ਬਿਨਾਂ ਤੜਕੇ ਤੋਂ ਢਾਬੇ ਸਟਾਈਲ ਦਾਲ ਬਣਾ ਕੇ ਰੈਡੀ ਕਰਾਂਗੇ, ਜੋ ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਸਵਾਦ ਹੋਏਗੀ ਤੇ ਇਸ ਤਰ੍ਹਾਂ ਦੀ ਦਾਲ ਤੁਸੀਂ ਕਦੇ ਵੀ ਕਿਤੇ ਵੀ ਟਰਾਈ ਨਹੀਂ ਕੀਤੀ ਹੋਣੀ। ਇਸ ਦੇ ਨਾਲ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਰੋਟੀ ਖਾ ਜਾਓਗੇ, ਇੰਨੀ ਕਿ ਜ਼ਿਆਦਾ ਸਵਾਦ ਜਿਹੜੀ ਦਾਲ ਬਣ ਕੇ ਤਿਆਰ ਹੋਏਗੀ। ਚਲੋ ਫਿਰ ਦਾਲ ਬਣਾਉਣਾ ਸਟਾਰਟ ਕਰਦੇ ਹਾਂ ਜੀ। ਦਾਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਇੱਕ ਕੌਲੀ ਚਨਿਆਂ ਦੀ ਦਾਲ, ਇਹਦਾ ਚੌਥਾ ਹਿੱਸਾ ਲਵਾਂਗੇ ਮਸਰਾਂ ਦੀ ਦਾਲ। ਮਸਰਾਂ ਦੀ ਦਾਲ ਜਿਹੜੀ ਮਸੂਰ ਦੀ ਦਾਲ ਵੀ ਕਿਹਾ ਜਾਂਦਾ ਹੈ। ਅੱਧੇ ਘੰਟੇ ਲਈ ਮੈਂ ਦੋਨਾਂ ਦਾਲਾਂ ਨੂੰ ਭਿਓ ਕੇ ਰੱਖ ਦਿੱਤਾ ਹੋਇਆ ਸੀ ਤੇ ਅੱਛੇ ਤਰੀਕੇ ਨਾਲ ਮੈਂ ਵਾਸ਼ ਕਰ ਲਿਆ ਹੋਇਆ। ਉਸ ਤੋਂ ਬਾਅਦ ਇਹਦਾ ਪਾਣੀ ਜਿਹੜਾ ਕੱਢਣ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਕੁੱਕਰ ਦੇ ਵਿੱਚ ਦੋਨਾਂ ਦਾਲਾਂ ਨੂੰ ਟ੍ਰਾਂਸਫਰ ਕਰ ਦਵਾਂਗੇ। ਤੇ ਇੱਥੇ ਮੈਂ ਦੋ ਲਏ ਨੇ ਟਮਾਟਰ। ਟਮਾਟਰ ਨੂੰ ਵਿੱਚੋਂ ਸਾਈਜ਼ ਤੋਂ ਕੱਟ ਕਰਕੇ ਅੱਛੇ ਤਰੀਕੇ ਨਾਲ ਧੋ ਕੇ ਫਿਰ ਇਹਦੇ ਵਿੱਚ ਅਸੀਂ ਐਡ ਕਰ ਦਿੱਤਾ ਹੈ। ਇੱਥੇ ਮੈਂ ਟਮਾਟਰ ਦਾ ਛਿਲਕਾ ਬਿਲਕੁਲ ਨਹੀਂ ਉਤਾਰਿਆ, ਜੇ ਤੁਸੀਂ ਉਤਾਰਨਾ ਚਾਹੋ ਤੇ ਉਤਾਰ ਸਕਦੇ ਹੋ। ਉਸ ਤੋਂ ਬਾਅਦ ਮੈਂ ਇੱਥੇ ਲਏ ਆ ਇੱਕ ਪਿਆਜ਼। ਪਿਆਜ਼ ਨੂੰ ਆਪਾਂ ਦੋਨੋਂ ਸਾਈਡ 'ਚ ਕੱਟ ਕਰਕੇ, ਮਤਲਬ ਇੱਕ ਪਿਆਜ਼ ਨੂੰ ਦੋ ਸਾਈਜ਼ 'ਚ ਕੱਟ ਕਰ ਦਿੱਤਾ ਹੈ, ਹਾਫ ਸਾਈਜ਼ 'ਚ ਐਡ ਕਰ ਸਕਦੇ ਹੋ। ਜੇ ਛੋਟੇ ਪਿਆਜ਼ ਆ ਤਾਂ ਦੋ ਛੋਟੇ ਛੋਟੇ ਪਿਆਜ਼ ਲੈ ਸਕਦੇ ਹੋ। ਉਸ ਤੋਂ ਬਾਅਦ ਪੰਜ ਮੈਂ ਲਸਣ ਦੀਆਂ ਕਲੀਆਂ ਐਡ ਕੀਤੀਆਂ ਨੇ। ਦੋ ਤੋਂ ਤਿੰਨ ਹਰੀਆਂ ਮਿਰਚਾਂ ਐਡ ਕਰ ਦਿਓ। ਮੇਰੀਆਂ ਥੋੜੀਆਂ ਤਿੱਖੀਆਂ ਇਹ ਮਿਰਚਾਂ ਤੇ ਇਸ ਲਈ ਮੈਂ ਐਡ ਕੀਤੀਆਂ ਦੋ ਹੀ ਸਿਰਫ। ਉਸ ਤੋਂ ਬਾਅਦ ਮੈਂ ਥੋੜੀ ਜੀ, ਮਤਲਬ ਮੇਰੇ ਕੋਲ ਸ਼ਿਮਲਾ ਮਿਰਚ ਸੀ, ਮੈਂ ਸ਼ਿਮਲਾ ਮਿਰਚ ਵਿੱਚ ਐਡ ਕੀਤੀ ਹੈ। ਸ਼ਿਮਲਾ ਮਿਰਚ ਦੇ ਨਾਲ ਜਿਹੜੀ ਹੈ ਨਾ ਬਹੁਤ ਹੀ ਸਵਾਦ ਦਾਲ ਬਣ ਕੇ ਤਿਆਰ ਹੁੰਦੀ ਆ। ਉਸ ਤੋਂ ਬਾਅਦ ਹੁਣ ਚਨਿਆਂ ਦੀ ਦਾਲ ਆ ਤੇ ਇਸ ਤੋਂ ਬਾਅਦ ਅਸੀਂ ਐਡ ਕਰਾਂਗੇ ਤਿੰਨ ਕੱਪ ਪਾਣੀ। ਚਨੇ ਦੀ ਦਾਲ ਦੇ ਵਿੱਚ ਹਮੇਸ਼ਾ ਪਾਣੀ ਜਿਹੜਾ ਜ਼ਿਆਦਾ ਪੈਂਦਾ ਹੈ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇੱਕ ਛੋਟਾ ਚਮਚ ਹਲਦੀ ਪਾਊਡਰ, ਇੱਕ ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਐਡ ਕੀਤਾ ਹੈ ਲਾਲ ਮਿਰਚੀ ਪਾਊਡਰ। ਉਸ ਤੋਂ ਬਾਅਦ ਮੈਂ ਐਡ ਕੀਤਾ ਹੈ ਅੱਧਾ ਚਮਚ ਜੋ ਜੀਰੇ ਦਾ ਪਾਊਡਰ ਹੁੰਦਾ ਹੈ, ਉਹ ਵਾਲਾ ਐਡ ਕੀਤਾ ਹੈ। ਇੱਕ ਚਮਚਾ ਮੈਂ ਨਮਕ ਦਾ ਐਡ ਕੀਤਾ ਹੈ। ਇਹ ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਸਟਾਰਟਿੰਗ 'ਚ ਐਡ ਕਰਦੇ ਹੋ ਨਾ, ਤੇ ਜਿਹੜੀ ਦਾਲ ਦੇ ਵਿੱਚ ਮਸਾਲੇ ਉਹ ਥੋੜੇ ਬਹੁਤ ਰਚ ਮਿਚ ਜਾਂਦੇ ਨੇ ਤੇ ਦਾਲ ਤੁਹਾਡੀ ਖਾਣ ਦੇ ਵਿੱਚ ਵੀ ਸਵਾਦ ਲੱਗਦੀ ਹੈ। ਤੇ ਮੈਂ ਦਾਲ ਦੇ ਵਿੱਚ ਹਮੇਸ਼ਾ ਹੀ ਘਿਓ ਪਾਉਂਦੀ ਹਾਂ। ਇਹਦੇ ਨਾਲ ਇੱਕ ਤਾਂ ਦਾਲ ਦੇ ਵਿੱਚ ਇੱਕ ਵਧੀਆ ਜਿਹੀ ਸਮੂਥਨੈਸ ਆ ਜਾਂਦੀ ਹੈ, ਦੂਸਰਾ ਇਹ ਕਿ ਦਾਲ ਜਿਹੜੀ ਆ ਬਾਹਰ ਨਹੀਂ ਆਉਂਦੀ। ਜਿਵੇਂ ਮਤਲਬ ਕਈ ਵਾਰ ਸੀਟੀਆਂ ਵੱਜਦੀਆਂ ਏ ਤੇ ਬਾਹਰ ਆ ਜਾਂਦੀ ਦਾਲ, ਹਨਾ, ਉਹ ਬਿਲਕੁਲ ਵੀ ਨਹੀਂ ਹੋਏਗਾ। ਕੁੱਕਰ ਨੂੰ ਹੁਣ ਆਪਾਂ ਇਦਾਂ ਹਲਕਾ ਜਿਹਾ ਹਿਲਾ ਦੇਵਾਂਗੇ। ਇਹਦੇ ਵਿੱਚ ਕੜਛੀ ਨਹੀਂ ਲਗਾਣੀ ਕਿਉਂਕਿ ਪਿਆਜ਼ ਟਮਾਟਰ ਅਸੀਂ ਐਡ ਕੀਤੇ ਹੋਏ ਨੇ ਸਾਬੁਤ ਹੀ। ਜਦੋਂ ਤੁਸੀਂ ਕੁੱਕਰ ਹਿਲਾਓਗੇ ਤੇ ਆਪਣੇ ਆਪ ਹੀ ਸਾਰੀਆਂ ਚੀਜ਼ਾਂ ਮਿਕਸ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਪੰਜ ਸੀਟੀਆਂ ਲਵਾ ਕੇ ਤੇ ਦਾਲ ਤੁਸੀਂ ਦੇਖੋ ਇੱਕਦਮ ਵਧੀਆ ਘੁਲ ਕੇ ਤਿਆਰ ਹੋ ਚੁੱਕੀ ਹੈ। ਦਾਲ ਦਾ ਜਿਹੜਾ ਟੈਕਸਚਰ ਉਹ ਬਹੁਤ ਹੀ ਜ਼ਿਆਦਾ ਵਧੀਆ ਹੈ। ਤੁਸੀਂ ਚਾਹੋ ਤਾਂ ਇਦਾਂ ਵੀ ਖਾ ਸਕਦੇ ਹੋ, ਜੇ ਤੜਕਾ ਲਗਾਉਣਾ ਚਾਹੋ ਤੇ ਤੜਕਾ ਵੀ ਲਗਾ ਸਕਦੇ ਹੋ।
ਪਰ ਕਈ ਲੋਕ ਡਾਈਟਿੰਗ ਤੇ ਹੁੰਦੇ ਨਾ, ਤੇ ਉਹ ਇਸ ਦਾਲ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਤੇ ਜੋ ਥੋੜਾ ਜਿਹਾ ਤਿੱਖਾ ਫਲੇਵਰ ਚਾਹੁੰਦੇ ਨੇ ਤੇ ਉਹਨਾਂ ਲਈ ਤੜਕਾ ਤੁਸੀਂ ਲਗਾ ਸਕਦੇ ਹੋ। ਤੇ ਤੜਕਾ ਲਗਾਉਣ ਵਾਸਤੇ ਇੱਥੇ ਮੈਂ ਲਿਆ ਹੈ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਤੁਸੀਂ ਦਾਲ ਬਣਾਓਗੇ, ਪਰਫੈਕਟ ਇੰਨੀ ਕੁ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਵੈਸੇ ਸਰੋਂ ਦੇ ਤੇਲ ਦੇ ਵਿੱਚ ਵੀ ਤੜਕਾ ਲਗਾਇਆ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਮੈਂ ਲਿਆ ਹੈ ਇੱਕ ਚਮਚਾ ਸਾਬਤ ਜ਼ੀਰਾ, ਉਸ ਦੇ ਨਾਲ ਹੀ ਤਿੰਨ ਸੁੱਕੀਆਂ ਲਾਲ ਮਿਰਚਾਂ ਤੇ ਛੋਟੇ ਛੋਟੇ ਸਾਈਜ਼ ਦੇ ਵਿੱਚ ਮੈਂ ਕੱਟ ਕਰ ਲਿਆ ਲਸਣ ਨੂੰ, ਤੇ ਇਹ ਐਡ ਕਰਕੇ ਅੱਛੇ ਤਰੀਕੇ ਨਾਲ ਆਪਾਂ ਭੁੰਨ ਲੈਣਾ ਹੈ। ਚਨਿਆਂ ਦੀ ਦਾਲ ਦੇ ਵਿੱਚ ਮੈਂ ਹਮੇਸ਼ਾ ਜਿਹੜਾ ਲਸਣ ਆ ਉਹ ਜ਼ਿਆਦਾ ਪਾਉਂਦੀ ਹਾਂ। ਤੇ ਉਸ ਤੋਂ ਬਾਅਦ ਮੈਂ ਅੱਧਾ ਚਮਚਾ ਹਿੰਗ ਐਡ ਕੀਤੀ ਹੈ। ਮੈਂ ਇੱਥੇ ਛੋਟਾ ਚਮਚ ਯੂਜ਼ ਕੀਤਾ ਹੈ, ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਅਸੀਂ ਇੱਕ ਛੋਟਾ ਚਮਚ ਐਡ ਕਰਾਂਗੇ ਦੇਗੀ ਮਿਰਚ ਪਾਊਡਰ। ਇਹਦੇ ਨਾਲ ਜਿਹੜਾ ਕਲਰ ਆ ਬਹੁਤ ਹੀ ਵਧੀਆ ਆਏਗਾ। ਹੁਣ ਜਿਵੇਂ ਅਸੀਂ ਤੜਕਾ ਭੁੰਨਿਆ ਹੈ ਤੇ ਇਨਸਟੈਂਟ ਹੀ ਅਸੀਂ ਦਾਲ ਦੇ ਵਿੱਚ ਐਡ ਕਰ ਦਾਂਗੇ। ਤੇ ਇਸ ਤੜਕੇ ਨੂੰ ਫਟਾਫਟ ਅਸੀਂ ਮਿਕਸ ਕਰ ਲਾਂਗੇ ਦਾਲ ਦੇ ਵਿੱਚ। ਜੋ ਪੈਨ ਦੇ ਵਿੱਚ ਤੜਕਾ ਰਹਿ ਗਿਆ, ਉਸ ਦੇ ਵਿੱਚ ਥੋੜੀ ਜਿਹੀ ਦਾਲ ਐਡ ਕਰਕੇ ਫਿਰ ਤੋਂ ਅੱਛੀ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਦਾਲ ਨੂੰ। ਤੇ ਫਟਾਫਟ ਢੱਕਣ ਲਗਾ ਕੇ ਜੋ ਵੀ ਅਸੀਂ ਤੜਕਾ ਲਗਾਇਆ ਤੇ ਇਹਦਾ ਜਿਹੜਾ ਟੈਕਸਚਰ ਆ ਉਹ ਬਿਲਕੁਲ ਇਹਦੇ ਵਿੱਚ ਆ ਜਾਵੇ। ਤੇ ਦਾਲ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਪਾਇਆ ਹਰਾ ਧਨੀਆ, ਤੇ ਇੰਨੀ ਕੁ ਜ਼ਿਆਦਾ ਸਵਾਦ ਦਾਲ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਗਰਮਾ ਗਰਮ ਚਾਵਲ ਦੇ ਨਾਲ, ਰੋਟੀ ਦੇ ਨਾਲ ਸਰਵ ਕਰ ਸਕਦੇ ਹੋ ਜੀ।